ਲੈ ਵੀ ਸੱਜਣੋ, ਕੰਮ ਦੀਆਂ ਗੱਲਾਂ ਲਿਖੀਆਂ ਸੀ ਦੋ ਚਾਰ, ਮੈਂ ਕਿਹਾ ਯਾਰ ਰਿਕਾਰਡ ਕਰ ਦਈਏ, ਸੁਣਾ ਦਈਏ, ਰਿਕਾਰਡ ਪਿਆ ਰਹਿੰਦਾ। ਸੁਣਿਓ ਫਿਰ, ਦੱਸਿਓ ਕਿਵੇਂ ਲੱਗੀਆਂ। ਜਾਨਵਰ ਬੇਜ਼ਬਾਨ ਕੋਲ ਵੀ ਕੋਈ ਜ਼ਬਾਨ ਹੁੰਦੀ ਏ। ਜਾਨਵਰ ਬੇਜ਼ਬਾਨ ਕੋਲ ਵੀ ਕੋਈ ਜ਼ਬਾਨ ਹੁੰਦੀ ਏ, ਪਰ ਬੰਦੇ ਬੇਜ਼ਬਾਨ ਦੀ ਕੋਈ ਜ਼ਬਾਨ ਨਹੀਂ ਹੁੰਦੀ। ਮਸਕਰਾ ਸਰਕਸ ਦਾ ਵੰਡਦਾ ਝੋਲੇ ਭਰ ਭਰ ਹਾਸੇ। ਮਸਕਰਾ ਸਰਕਸ ਦਾ ਵੰਡਦਾ ਝੋਲੇ ਭਰ ਭਰ ਹਾਸੇ, ਪਰ ਕਦੇ ਇਕੱਲੇ ਨੂੰ ਵੇਖਿਓ, ਉਸ ਕੋਲ ਆਪਣੀ ਮੁਸਕਾਨ ਨਹੀਂ ਹੁੰਦੀ। ਪੂਰੇ ਸ਼ਹਿਰ ਚੋਂ ਜੋ ਕਹੇ ਸੌਦਾ ਲੈ ਲਈਂ ਮੇਰਾ ਨਾਂ ਲੈ ਕੇ, ਪੂਰੇ ਸ਼ਹਿਰ ਚੋਂ ਜੇ ਕੋਈ ਕਹੇ ਸੌਦਾ ਲੈ ਲਈਂ ਮੇਰਾ ਨਾਂ ਲੈ ਕੇ, ਉਹ ਬੰਦੇ ਦਲਾਲ ਦੀ ਆਪਣੀ ਕੋਈ ਦੁਕਾਨ ਨਹੀਂ ਹੁੰਦੀ। ਉਹ ਬੰਦੇ ਦਲਾਲ ਦੀ ਆਪਣੀ ਕੋਈ ਦੁਕਾਨ ਨਹੀਂ ਹੁੰਦੀ। ਜਾਨਵਰ ਬੇਜ਼ਬਾਨ ਕੋਲ ਵੀ ਆਪਣੀ ਜ਼ਬਾਨ ਹੁੰਦੀ ਏ, ਪਰ ਬੰਦੇ ਬੇਜ਼ਬਾਨ ਦੀ ਕੋਈ ਜ਼ਬਾਨ ਨਹੀਂ ਹੁੰਦੀ। ਬੰਦੇ ਬੇਜ਼ਬਾਨ ਦੀ ਕੋਈ ਜ਼ਬਾਨ ਨਹੀਂ ਹੁੰਦੀ। ਸ਼ੇਅਰ ਕਰਿਓ, ਦੱਸਿਓ ਕਿਵੇਂ ਲੱਗਿਆ।